ਸਿਆਸਤਦਾਨ ਕੋਈ ਵੀ ਹੋਵੇ, ਮੇਰੇ ਹਿਸਾਬ ਦੇ ਨਾਲ ਜਿੰਨੇ ਪੰਜਾਬ ਦੇ ਵਿੱਚ ਹੈ, ਕੋਈ ਹੋਊਗੇ ਦੋ ਚਾਰ ਬੰਦੇ, ਬਾਕੀ ਤਾਂ ਤੁਹਾਨੂੰ ਸਾਰੇ ਫੁੱਦੂ ਬਣਾ ਕੇ ਆਪਣੀਆਂ ਰੋਟੀਆਂ ਲੱਗੇ ਵੇ ਸੇਕਣ, ਆਪਣੇ ਪਰਿਵਾਰ ਕਰ ਲਏ ਸੈੱਟ। ਇੱਥੇ ਦਿਖਾਵਾ ਕੁਛ ਹੁੰਦਾ, ਪਿੱਛੇ ਉਹਦੀ ਰਿਐਲਿਟੀ ਕੁਛ ਹੁੰਦੀ। ਬਿਲਕੁਲ ਬੇਕਾਰ ਕੰਮ ਹੈ ਸਾਰਿਆਂ ਦਾ। ਆਪਣੇ ਆਪਣੀ ਜਿਹੜੀ ਜਗਾ ਕੇ ਤੁਸੀਂ ਜ਼ਮੀਰ ਨੂੰ ਸੱਚ ਦੇ ਮਗਰ ਤੁਰੋ, ਆਪਣੇ ਭਰਾਵਾਂ ਨੂੰ ਜਿਤਾਓ। ਸਭ ਤੋਂ ਬੜੀ ਗੱਲ ਤਾਂ ਇਹ ਹੈ ਜਿਹੜੀ ਭਾਜੀ ਕਹਿੰਦੇ ਤੇ ਵੀ ਆਪਣੇ ਬੰਦੇ ਜਿਤਾਓ ਇਲਾਕੇ ਦੇ ਲੋਕਲ, ਜਿਨ੍ਹਾਂ ਨਾਲ ਤੁਹਾਡਾ ਕੋਈ ਵਾਹ ਪਾਵੇ। ਤੁਸੀਂ ਕਿਸੇ ਤੇ ਮੋਹਰ ਲਵਾਉਣ ਤਾਂ ਤੁਹਾਨੂੰ ਚੰਡੀਗੜ੍ਹ ਜਾਣਾ ਪੈਂਦਾ, ਇੱਕ ਦੁਆਨੀ ਦੀ ਗੱਲ ਪਿੱਛੇ। ਤੁਸੀਂ ਉੱਥੇ ਤੁਹਾਡਾ ਬੰਦਾ ਹੋਵੇ, ਉਹਦੇ ਨਾਲ ਗੱਲ ਕਰਕੇ ਉਹਨੂੰ ਜਿਤਾ ਕੇ ਜੇ ਇਹਨੂੰ ਆਪਾਂ ਸਿਸਟਮ ਨੂੰ ਤਾਂ ਬਦਲ ਸਕਦੇ। ਨਹੀਂ ਦੇਖੋ, ਮੈਂ ਤਾਂ ਇੱਕ ਪੰਜ ਪੜ੍ਹਿਆ ਵਾ, ਨਾ ਮੇਰੀ ਐਡੀ ਔਕਾਤ ਹੈ, ਪਰ ਜੇ ਤੁਸੀਂ ਸਾਰੇ ਜਾਗੋ, ਬਹੁਤ ਪੜ੍ਹੇ ਲਿਖੇ ਵੀਰ ਆ ਸਾਡੇ।
ਤੁਸੀਂ ਇੱਕ ਗੱਲ ਕਹੀ ਵੀ ਜੇ ਫੇਰ ਸਾਡੇ ਪੰਜਾਬੀ ਆਉਣ ਦਾ, ਸਾਡਾ ਜਿਉਣ ਦਾ ਕੀ ਫਾਇਦਾ ਜੇ ਪੁਲਿਸ ਨੇ ਵੀ ਨਹੀਂ ਕੋਈ ਕਰਿਆ ਤੇ ਸਾਡੇ ਇਹ ਦਾੜ੍ਹੀਆਂ ਪੁੱਟੀ ਜਾਵੇ। ਤੇ ਦੋ ਬੰਦੇ ਆਪਣੇ ਪੰਜਾਬੀ ਓ ਸੀ ਅੰਦਰ, ਜਿਨ੍ਹਾਂ ਦੇ ਸਾਹਮਣੇ ਆ ਬਾਈ ਜੀ ਦੀ ਦਾੜ੍ਹੀ ਪੁੱਟੀ ਆ ਜੀ। ਆਇਓ ਜੀ ਇੱਧਰ ਨੂੰ। ਦਾੜ੍ਹੀ ਪੁੱਟੀ ਜੀ, ਵਾਲ ਇਹਨਾਂ ਦੇ ਦੇਖੋ, ਹੱਥ 'ਚ ਫੜੇ ਸੀ ਗੁੱਛਾ। ਤੇ ਇਹ ਕਹਿੰਦੇ ਇੱਕ ਜੇਈ ਸੀਗਾ, ਇੱਕ ਹੋਰ ਬੰਦਾ ਸੀ, ਤੁਹਾਡੇ ਏਰੀਏ ਦਾ ਬੰਦਾ ਉਹ ਜੀ। ਤੇ ਉਹ ਖੜੇ ਆ ਨਾ, ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਕਿਉਂ ਕੁੱਟ ਰਹੇ, ਉਹ ਬੈਠੇ ਰਹੇ ਜੀ। ਇਹੀ ਹੋਇਆ ਸੀ ਜੀ?
ਬਿਲਕੁਲ ਸੱਚ ਹੈ ਜੀ।
ਹਾਂਜੀ।
ਉਹ ਪੰਜਾਬੀ ਨਹੀਂ ਹੈ ਜੀ, ਉਹਦਾ ਖੂਨ ਵੀ ਫਿਰ ਇਹਨਾਂ ਦੇ ਨਾਲ ਦਾ ਹੀ ਹੈ। ਮੈਂ ਤਾਂ ਸਿੱਧੀ ਗੱਲ ਕਹੂੰ, ਜੇ ਮੇਰੇ ਸਾਹਮਣੇ ਇਹ ਗੱਲ ਹੁੰਦੀ, ਮੈਂ ਲੱਤ ਪਰ ਲੱਤ ਰੱਖ ਕੇ ਵਾੜ ਦਿੰਦਾ, ਚਾਹੇ ਜੋ ਮਰਜ਼ੀ ਹੋ ਜਾਂਦਾ। ਸਾਫ਼ ਗੱਲ ਇਹ ਹੈ, ਅਸੀਂ ਉੱਥੇ ਤੇ ਚੱਲ ਕੇ ਆਏ, ਹੋਰ ਵੀ ਬੜੇ ਕੰਮ ਤੇ, ਪਰ ਕੱਲ੍ਹ ਦਾ ਜਦੋਂ ਦੀ ਗੱਲ ਹੋਈ, ਇੱਕ ਡੂੰਘਾਈ 'ਚ ਨਹੀਂ ਪਤਾ ਲੱਗਦਾ, ਕਈ ਵਾਰ ਹੁੰਦਾ ਵੀ ਆਮ ਲੜਾਈ ਹੋਈ, ਪਰ ਜਦੋਂ ਐਦਾਂ ਦੀ ਗੱਲ ਦਾ ਪਤਾ ਲੱਗਦਾ, ਖੂਨ ਖੌਲਦਾ। ਮੈਂ ਤਾਂ ਸਾਫ਼ ਗੱਲ ਕਹੂੰਗਾ, 10 ਦਿਨਾਂ 'ਚ, 15 ਦਿਨਾਂ 'ਚ ਕੋਈ ਫੈਸਲਾ ਨਾ ਹੋਇਆ, ਤੁਹਾਡੇ ਸਾਹਮਣੇ ਥਪੜਾਈ ਕਰੂ ਇੱਥੇ ਆ ਕੇ, ਔਰ ਉਹਨੂੰ ਬੰਦੇ ਨੂੰ ਚੱਕ ਕੇ ਟ੍ਰੇਨ 'ਚ ਆਪ ਤੋਰਾਂਗੇ ਵੀ ਜਾ ਤੁਰਦਾ ਬਣ ਇੱਥੋਂ, ਸਾਡੇ ਕੋਲ ਤੇਰੇ ਕੋਲ ਸਾਡੇ ਲਈ ਮੰਨ ਲਓ ਜਗ੍ਹਾ ਨਹੀਂ ਤੇਰੇ ਲਈ ਇੱਥੇ ਕੋਈ ਸਾਡੇ ਪੰਜਾਬ।
ਜਿਹੜੇ ਬਾਕੀ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ, ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਨਫ਼ਰਤ ਕਰੀਏ ਜੀ। ਹੁਣ ਬਹੁਤ ਸਾਰੇ ਪੰਜਾਬੀ ਕਹਿ ਦਿੰਦੇ ਆ ਯਾਰ, ਜੇ ਕੋਈ ਪੰਜਾਬੀ ਕਿਸੇ ਭਈਏ ਨਾਲ ਧੱਕਾ ਕਰਦਾ, ਕਹਿੰਦੇ ਪੰਜਾਬੀ ਨਾਲ ਨਹੀਂ ਖੜਦੇ। ਬਾਈ, ਧੱਕੇ ਨਾਲ ਕਿਉਂ ਖੜੀਏ? ਗੁਰੂ ਸਾਹਿਬ ਤਾਂ, ਅਸੀਂ ਤਾਂ ਹਿੰਦ ਦੀ ਚਾਦਰ ਆ ਬਾਈ, ਸਾਡੇ ਗੁਰੂ ਤੇਗ ਬਹਾਦਰ ਮਹਾਰਾਜ ਜੀ। ਭਈਏ ਨਾਲ ਸਾਡਾ ਪੰਜਾਬੀ ਧੱਕਾ ਕਰੇ, ਅਸੀਂ ਪੰਜਾਬੀ ਨਾਲ ਕਿਉਂ ਖੜੀਏ ਯਾਰ? ਅਸੀਂ ਧੱਕੇ ਦੇ ਖਿਲਾਫ ਆ, ਚਾਹੇ ਉਹ ਪੰਜਾਬੀ ਕਰੇ, ਚਾਹੇ ਕਰੇ ਪ੍ਰਵਾਸੀ।
ਮੇਰੇ ਪਿੰਡ 'ਚ 20-20 ਸਾਲ ਤੋਂ ਭਈਏ ਰਹਿੰਦੇ, ਹਾਂਜੀ, ਮੋਟਰਾਂ ਤੇ ਰਹਿੰਦੇ। ਠੀਕ ਹੈ, ਤੁਸੀਂ ਐਂ ਦੇਖ ਲਿਓ ਵੀ ਸ਼ਾਇਦ ਉਹ 10 ਵਾਰ ਆਉਂਦੇ ਹੋਣ ਮੇਰੇ ਕੋਲ ਦਿਨ ਭਰ 'ਚ, ਪਰ ਉਹ ਇੱਕ ਉਹਦੀ ਆਪਣਾ ਕੰਮ ਹੈ, ਮੇਰਾ ਆਪਣਾ ਕੰਮ। ਠੀਕ ਹੈ, ਆਪਣੇ ਜ਼ਿਮੀਂਦਾਰਾਂ ਦਾ ਜਾਂ ਸਾਡੇ ਹੋਰ ਇੰਡਸਟਰੀ ਦਾ ਸਰਦਾ ਨਹੀਂ, ਪਰ ਮੈਂ ਇਹ ਗੱਲ ਕਰਦਾ, ਕੁਛ ਨਾ ਕੁਛ ਤਾਂ ਪਛਾਣ ਲਓ ਬੰਦਿਆਂ ਨੂੰ ਵੀ ਜਿਹੜੇ ਸਹੀ ਆ ਚੱਲਣ ਦਿਓ, ਚੱਲੀ ਜਾਣ, ਪਰ ਜਿਹੜੇ ਆ ਕੇ ਇਹੋ ਜਿਹੇ ਕੰਮ ਕਰਦੇ, ਗਾਹਾਂ ਵੱਧਦੇ ਆਪਣੀ ਲਿਮਟ ਤੋਂ, ਉਹਨਾਂ ਵਾਸਤੇ ਤਾਂ ਜਿਹੜੀ ਰੋਕ ਲੱਗਣੀ ਬਹੁਤ ਜ਼ਰੂਰੀ ਹੈ। ਇਹ ਜੋ ਮਰਜ਼ੀ ਰੰਗਤ ਦੇਣੇ ਵਾਲੇ ਨਾਲ ਤਾਂ ਤੁਸੀਂ ਭਾਵੇਂ ਜੋ ਮਰਜ਼ੀ ਦੁੱਧ ਧੋਤੇ ਹੋ ਜਿਓ, ਰੰਗਤ ਦੇਣੇ ਵਾਲੇ ਨਾਲ ਤਾਂ ਜਿਹਨਾਂ ਪੰਗਾ ਪਾਣਾ। ਮੈਂ ਤੁਹਾਨੂੰ ਗੱਲ ਦੱਸਦਾ, ਕੀਰਤਪੁਰ ਸਾਹਿਬ ਦੇ ਵਿੱਚ ਤੁਸੀਂ ਵੋਟਾਂ ਕੱਢ ਕੇ ਦੇਖਿਓ ਸਾਰੀਆਂ। ਕੀਰਤਪੁਰ ਸਾਹਿਬ ਦੇ ਵਿੱਚ ਜਿਨ੍ਹਾਂ ਬੰਦੇ ਨੂੰ ਆਸ ਹੁੰਦੀ ਵੀ ਮੈਨੂੰ ਕੋਈ ਚੰਗਾ ਬੰਦਾ ਤਾਂ ਪੁੱਛਦਾ ਨਹੀਂ ਸਾਡੇ ਵਰਗਾ, ਉਹਨੂੰ ਵੋਟ ਕਿੱਦਾਂ ਪਾਊਗਾ? ਫਿਰ ਉਹ ਇਹੋ ਜਿਹੇ ਬੰਦਿਆਂ ਨੂੰ ਪੈਦਾ ਕਰਦਾ ਵੀ ਮੈਂ ਜਿਹੜਾ ਆਪਣਾ ਸੀਟ ਨੂੰ ਰੱਖਣ ਵਾਸਤੇ ਇਹ ਬੰਦੇ ਪੈਦਾ ਕਰਾਂ ਜਿਹੜੇ ਮੇਰੇ ਕੋਲ ਸਿਰਫ ਆਣ, ਸ਼ਰਾਬ 'ਚ ਫੜ ਲਿਆ ਜੀ। ਜਿੰਨਾ ਥਲੀ ਸਾਹਿਬ ਕਿਤੇ ਟਾਈਮ ਕੱਢੋ, ਬੇਨਤੀ ਆ ਹੁਣ ਤੁਹਾਡੀ ਸਾਰੇ ਬੰਦਿਆਂ ਸਾਹਮਣੇ, ਟਾਈਮ ਕੱਢਿਓ ਸ਼ਾਮ ਨੂੰ, ਤੁਹਾਨੂੰ ਮੈਂ ਇਹ ਕਹੂੰਗਾ ਵੀ ਠੇਕੇ ਵਾਲੇ ਦੀ ਸੇਲ ਨਹੀਂ ਹੋਣੀ ਜਿੰਨੀ ਰਾਜਸਥਾਨੀ, ਬਿਹਾਰੀ ਜਾਂ ਆਰ-ਪਾਰ ਦੇ ਭਈਆਂ ਦੀ ਸੇਲ ਹੈ। ਟੋਟਲ ਸ਼ਰਾਬ ਦਾ ਕੰਮ ਕੀਰਤਪੁਰ ਸਾਹਿਬ ਇਹ ਲੋਕ ਕਰਦੇ, ਕਿਹਦੀ ਸ਼ਹਿ ਤੇ ਕਰਦੇ ਸਭ ਨੂੰ ਪਤਾ ਹੈ, ਕੌਣ ਕਰਾ ਰਿਹਾ ਪੁਲਿਸ ਨੂੰ ਵੀ ਪਤਾ ਹੈ, ਸਭ ਕੁਝ ਪਤਾ ਹੈ। ਪਰ ਇਹ ਜਾਣੀ ਮੈਂ ਗੱਲ ਕਰਦਾ, ਟੋਟਲ ਬੰਦਿਆਂ ਦਾ ਕੰਮ ਹੈ।
ਇੱਕ ਥੋੜ੍ਹੀ ਜਿਹੀ ਮੈਂ ਤੁਹਾਨੂੰ ਦੱਸਦਾ ਵੀ ਮੰਡੀ ਦੇ ਵਿੱਚ ਬੰਦੇ ਨੇ ਥ੍ਰੈਸ਼ਰ ਲਾ ਲਿਆ ਆਪਣੇ ਪੰਜਾਬੀ ਭਰਾ ਨੇ। ਜੀਰੀ ਮੁੱਕ ਗਈ, ਐਤਕੀਂ ਦੀ ਗੱਲ ਹੈ, ਜੀਰੀ ਮੁੱਕ ਗਈ ਨਾ, ਥ੍ਰੈਸ਼ਰ ਚਲਾਤਾ ਜਿਹੜੀ ਜੀਰੀ ਲਾਸਟ ਕੱਢਦੇ। 11 ਵਜੇ ਦਾ ਰਾਤ ਦਾ ਟਾਈਮ ਹੈ, ਜਦ ਉਹਨੂੰ ਦੇਖਿਆ ਵੀ ਹੁਣ ਸੌਸ ਆ ਗਿਆ ਵੀ ਚਲੋ ਠੀਕ ਹੈ, ਪਰ ਮੰਡੀ ਤੁਹਾਨੂੰ ਪਤਾ ਧੂੜ ਪਹਿਲਾਂ ਵੀ ਉੱਡਦੀ ਸੀ। ਮੈਂ ਲੰਘਿਆ ਜਾਂਦਾ, ਮੈਂ ਦੇਖਿਆ ਵੀ ਬੰਦੇ ਬੜੇ ਇਕੱਠੇ ਹੋਏ ਵੀ ਰਾਤ ਨੂੰ ਕਿਆ ਚੱਕਰ ਹੋ ਗਿਆ। ਮੈਂ ਮੁੜ ਕੇ ਆਇਆ ਜੀ, ਇਕੱਲਾ ਬੰਦਾ। ਜਦ ਮੈਂ ਆਇਆ, ਉਹਨੂੰ ਪੁੱਛਿਆ, ਉਹ ਮੈਨੂੰ ਜਾਣਦਾ ਸੀ ਆੜ੍ਹਤੀ। ਮੈਂ ਕਿਹਾ, "ਹਾਂਜੀ ਦੱਸੋ ਜੀ, ਕਿਆ ਗੱਲ ਹੋ ਗਈ?" ਕਹਿੰਦਾ, "ਯਾਰ ਇਹ ਉਹ 10-15 ਬੰਦੇ ਡਾਂਗਾਂ ਲੈ ਕੇ ਆਏ ਵੇ ਤੇ ਪ੍ਰਵਾਸੀ।" "ਕਿਆ ਜੀ?" ਮੈਂ ਕਿਹਾ, "ਹਾਂਜੀ।" ਉਹਨੂੰ ਵੀ ਮੈਂ ਜਾਣਦਾ ਇੱਕ ਬੰਦੇ ਨੂੰ ਚੋਂ। ਮੈਂ ਕਿਹਾ, "ਕਿਆ ਗੱਲ ਹੋ ਗਈ?" ਕਹਿੰਦਾ, "ਜੀ ਇਹ ਥ੍ਰੈਸ਼ਰ ਚਲਾਉਂਦਾ।" ਮੈਂ ਕਿਹਾ ਵੀ ਇਹ ਤਾਂ ਮੰਡੀ ਹੈ, ਇਹ ਕਿਹੜਾ ਕੋਈ ਇਹੋ ਜਿਹੀ ਜਗ੍ਹਾ ਹੈ, ਨਾਲੇ ਪਹਿਲਾਂ ਵੀ ਧੂੜ ਉੱਡਦੀ ਸੀ। ਕਹਿੰਦਾ, "ਅਸੀਂ ਨਹੀਂ ਚੱਲਣ ਦੇਣਾ।" ਕਾਲ ਪੁਲਿਸ ਨੂੰ ਲੱਗ ਗਈ, ਪੁਲਿਸ ਆ ਗਈ, ਛੇ ਬੰਦੇ ਪੁਲਿਸ ਦੇ ਆ ਗਏ। ਪੁਲਿਸ ਵਾਲਿਆਂ ਨੇ ਮੈਨੂੰ ਕਿਹਾ, ਕਹਿੰਦਾ, "ਹੈ ਤਾਂ ਭਾਜੀ ਉੱਦਾਂ ਧੂੜ ਪੈਂਦੀ ਹੈ।" ਮੈਂ ਕਿਹਾ, "ਯਾਰ ਵੀ ਜਦ ਮੰਡੀ ਹੈ, ਇਹ ਬੰਦੇ ਨਜਾਇਜ਼ ਬੈਠੇ ਵੇ, ਹੁਣ ਇਹਨਾਂ 'ਤੇ ਧੂੜ ਤਾਂ ਪੈ ਸਕਦੀ, ਮੈਂ ਥੋੜ੍ਹਾ ਇਹ ਗੱਲ ਤੇ ਮੁੱਕਰਦਾ ਵੀ।" ਨਾਲੇ ਅੱਜ ਜਦੋਂ ਸਾਰੀ ਮੰਡੀ ਚੱਲ ਗਈ ਹੁਣ ਕੰਮ ਦੇ ਵਿੱਚ, ਉਹ ਬੰਦੇ ਇੱਥੇ ਤੱਕ 112 ਤੇ ਕਾਲ ਕਰਕੇ ਇੰਨੇ ਹਾਵੀ ਹੋ ਗਏ, ਲਾਟ ਡਾਂਗ ਵਾਲੀ ਗੱਲ ਹੋ ਗਈ। ਮੈਂ ਥ੍ਰੈਸ਼ਰ ਚਲਵਾਇਆ ਕੋਲ ਖੜ੍ਹ ਕੇ, ਫੋਨ ਲਾਇਆ ਆਪਣੇ ਘਰ ਨੂੰ ਵੀ ਪੰਜ ਚਾਰ ਬੰਦੇ ਭੇਜੋ ਇੱਥੇ ਤੇ ਆਓ, ਤਾਂ ਚੱਲਿਆ। ਇੱਥੇ ਤੱਕ ਨੌਬਤ ਆ ਗਈ। ਤੁਸੀਂ ਇਹ ਗੱਲ ਜਾਣਿਓ ਵੀ ਨਹੀਂ ਆਉਣ ਵਾਲਾ ਟਾਈਮ ਹੈ। ਪੁਲਿਸਾਂ ਵੀ ਨਾਲ ਖੜ੍ਹਨ ਲੱਗ ਪਈਆਂ, ਹੋਰ ਵੀ ਲੋਕ ਨਾਲ ਖੜ੍ਹਨ ਲੱਗ ਪਏ ਜਿਹੜੇ ਆਪਣੇ ਹੀ ਭਾਈ ਹੈ। ਪਿੱਛੇ ਤੇ ਉਹੀ ਹੁੰਦੇ, ਨਹੀਂ ਕਿਸੇ ਦੀ ਐਡੀ ਮਜਾਲ ਨਹੀਂ, ਇਹਦਾ ਇੱਧਰ ਪੈਰ ਖੜਕਾਏ ਤੇ ਉੱਧਰ ਨੂੰ ਭੱਜਦੇ। ਪਰ ਆਪਣੇ ਵਾਲੇ ਕਹਿ ਦਿੰਦੇ, ਕੋਈ ਗੱਲ ਨਹੀਂ ਹੈਗੀ, ਥਾਣੇ ਤੱਕ ਆ ਜੀ, ਕਿਤੇ ਤੱਕ ਆ ਜੀ। ਸਾਡਾ ਇਹੋ ਜਿਹੇ ਬੰਦੇ ਆ, ਨਾਂ ਨਾਲ ਲੱਗਦਾ ਖਾਲਸਾ, ਸਾਰੇ ਦਿਨ ਸ਼ਰਾਬ ਦੇ ਪੈਸੇ ਉੱਥੇ ਤੇ ਆਂਦੇ, ਉੱਥੇ ਹੀ ਜਾਂਦੇ। ਖਾਲਸਾ ਮੈਂ ਨਾਲ ਕਹੂੰਗਾ, ਹੁਣ ਮੈਂ ਨਾਲ ਉਹਦਾ ਨਾਂ ਲਵਾਂ ਫਿਰ ਬੇਇੱਜ਼ਤੀ ਵਾਲੀ ਗੱਲ ਹੈ। ਔਰ ਪੂਰੀ ਹਸਰ ਸੂਕ ਰਖਾਂਦਾ, ਕਲਮ ਵੀ ਹੱਥ 'ਚ ਹੈ। ਔਰ ਜੇ ਸ਼ਰਾਬ ਦੇ ਪੈਸੇ ਸਹੁੰ ਖਾ ਜੇ ਬਾਬਾ ਗੁਰਦਿੱਤਾ ਚੜ੍ਹ ਕੇ ਵੀ ਜਿਹੜੀ ਸ਼ਰਾਬ ਹੈ ਤੇਰੀ ਪਨ ਪਾਈ 'ਚ, ਤੇਰੇ ਕੰਮ 'ਚ, ਤੇਰੇ ਰਹਿਨੁਮਾਈ 'ਚ ਨਹੀਂ ਚੱਲਦੀ, ਪੈਸਾ ਵੀ ਉਹ ਦਿੰਦਾ ਤੇ ਸ਼ਾਮ ਨੂੰ ਇਕੱਠੇ ਵੀ ਉਹ ਕਰਦਾ। ਨਾਂ ਖਾਲਸਾ ਤੇ ਪੈਸਾ ਵੀ ਬਣਾ ਰਿਹਾ ਤੇ ਉਹ ਭਈਆਂ ਨੂੰ ਇਹੋ ਜਿਹੇ ਕੰਮ ਕਰਾ ਰਿਹਾ। ਮੈਂ ਸਾਫ਼ ਗੱਲ ਕਹਿੰਦਾ, ਜੇ ਐਦਾਂ ਦੇ ਲੋਕ ਸਾਡੇ ਵਿੱਚ ਹੋਏ, ਜਦ ਤੱਕ ਸਾਡਾ ਲੋਕਾਂ ਦਾ ਭਲਾ ਨਹੀਂ ਹੋਣਾ।
ਬਿਲਕੁਲ। ਸੋ ਭਗਵੰਤ ਜੀ, ਇਹਨਾਂ ਨੇ ਗੱਲ ਕੀਤੀ ਹੈ ਸ਼ਾਹਪੁਰ ਸਾਹਿਬ ਨੇ ਵੀ ਆਹ ਭਾਈ ਬੰਦੇ ਦੇਖ ਲਓ ਕਿੰਨੇ ਕੁ, ਇੰਨੇ ਕੁ ਲੋਕਾਂ ਦੀ ਜ਼ਮੀਰ ਜਾ ਰਹੀ। ਚਲੋ, ਇਹ ਤਾਂ ਇੱਥੇ ਗਰਾਊਂਡ ਤੇ ਖੜ੍ਹੇ ਆ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਜਦੋਂ ਆਪਾਂ ਪੋਸਟ ਪਾਉਂਦੇ ਆ, ਉਹ ਲੱਕ ਜਾ ਹਿਲਦਾ ਜਾਂ ਕਿਸੇ ਦੀ ਕਿਸੇ ਨੇ ਬਦਨਾਮੀ ਕਰਤੀ, ਬੇਇੱਜ਼ਤੀ ਕਰਤੀ ਕਿਸੇ ਦੇ, ਇੱਕ ਭਗਵੰਤ ਮਾਨ ਉਹਦੇ ਨਾਲ ਲੜ ਪਿਆ ਜੀ, ਉਹਦੀਆਂ ਕਾਲੀਆਂ ਐਨਕਾਂ ਦੀ ਚਰਚਾ ਹੋ ਗਈ, ਉਹ ਤਾਂ ਸ਼ੇਅਰ ਕਰ ਦੇਣਗੇ। ਜਿੱਥੇ ਆਪਣੇ ਅਸੀਂ ਇੱਕ ਲਹਿਰ ਬਣਾਉਣੀ ਆ ਸੋਸ਼ਲ ਮੀਡੀਆ ਤੇ, ਉੱਥੇ।